ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੋਵੋਗੇ। ਜੇ ਨਹੀਂ ਤਾਂ ਵੀ ਟੈਨਸ਼ਨ ਕਿਉਂ ਲੈਣੀ, ਆਪਾਂ ਬੈਠੇ ਹਾਂ ਤੁਹਾਨੂੰ ਹਸਾਉਣ ਲਈ। ਇੰਸਟਾਗ੍ਰਾਮ ਦੇ ਸਭ ਤੋਂ ਫਨੀ ਤੇ ਘੈਂਟ ਕਮੈਂਟ ਲੱਭ ਕੇ ਲਿਆਏ ਹਾਂ ਤੁਹਾਡੇ ਲਈ। ਹੱਸਣ ਲਈ ਤਿਆਰ ਹੋ? ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡੀ ਸਪੋਰਟ ਹੀ ਸਾਡੀ ਮੋਟੀਵੇਸ਼ਨ ਹੈ। ਚਲੋ ਸ਼ੁਰੂ ਕਰਦੇ ਹਾਂ।
ਗੱਲੋਂ ਡਰਦਿਆਂ ਨੇ।
ਵੇ ਤੈਨੂੰ ਰਿਤਿਕ ਰੋਸ਼ਨ ਵਰਗੇ ਨੂੰ
ਖੇਤੀ ਵਿੱਚ ਪਾ ਲਿਆ ਘਰਦਿਆਂ ਨੇ।
ਰਿਤਿਕ ਰੋਸ਼ਨ ਆਪਣੇ ਤੋਂ ਵੱਡੀ ਤਾਂ ਕਹੀ ਚੱਕੀ ਫਿਰਦਾ।
ਤੈਨੂੰ ਰਿਤਿਕ ਰੋਸ਼ਨ ਵਰਗੇ ਨੂੰ
ਖੇਤੀ ਵਿੱਚ ਪਾ ਲਿਆ ਘਰਦਿਆਂ ਨੇ।
ਖੇਤੀ ਵਿੱਚ ਪਾਇਆ ਸੀ ਕਿ ਬੋਰੀ ਵਿੱਚ? ਕਹੀ ਰੱਖ ਦੇ ਫੌਜੀ ਸਾਹਿਬ, ਤੇਰਾ ਹੰਸ ਟੁੱਟ ਜੂ।
ਤੈਨੂੰ ਰਿਤਿਕ ਰੋਸ਼ਨ ਵਰਗੇ ਨੂੰ
ਖੇਤੀ ਵਿੱਚ ਪਾ ਲਿਆ ਘਰਦਿਆਂ ਨੇ।
ਕਹੀ ਰੱਖ ਦੇ ਵੀਰ, ਕਿਤੇ ਥੱਲੇ ਨਾ ਆ ਜੀਂ। ਆ ਸੁਦੇਸ਼ ਕੁਮਾਰੀ ਦੀ ਧੌਣ ਚ ਮਾਰ ਕਹੀ, ਰਾਤ ਨੂੰ ਐਨਕਾਂ ਲਾਈ ਫਿਰਦੀ ਆ।
ਖੇਤੀ ਵਿੱਚ ਪਾ ਲਿਆ ਘਰਦਿਆਂ ਨੇ।
ਰਿਤਿਕ ਰੋਸ਼ਨ ਨੂੰ ਤੱਤੀਆਂ ਲੱਗੀਆਂ ਲੱਗਦੀਆਂ ਨੇ।
ਹੁਣ ਮੈਨੂੰ ਗਾ ਲੈਣ ਦੋ, ਵਧੀਆ ਗੀਤ ਸੁਣਾਉਂਗਾ ਤੁਹਾਨੂੰ। ਹੁਣ ਮੈਨੂੰ ਗਾ ਲੈਣ ਦੋ,
ਗਾ ਲੈ ਭਰਾ, ਜਿੱਥੇ ਇੰਨੇ ਗਾਈ ਜਾਂਦੇ ਆ ਤੂੰ ਵੀ ਗਾ ਲਾ।
ਵਧੀਆ ਗੀਤ ਸੁਣਾਉਂਗਾ ਤੁਹਾਨੂੰ।
ਗਾ ਲੈ ਭਰਾਵਾ, ਅਸੀਂ ਕਿਹੜਾ ਤੇਰੀ ਜੀਭ ਫੜੀ ਆ। ਗਾਈ ਜਾ, ਪਰ ਮਨ ਚ।
ਹੁਣ ਮੈਨੂੰ ਗਾ ਲੈਣ ਦੋ।
ਚੱਲ ਗਾ ਫਿਰ। ਇਹ ਸਾਲਾ ਗਾਣਾ ਗਾ ਰਿਹਾ ਕਿ ਪੁੱਛ ਰਿਹਾ? ਵੀਰ, ਅਸੀਂ ਤੇ ਬੋਲੇ ਆ।
ਆਹ ਟਰੱਕ ਦਾ ਐਕਸੀਡੈਂਟ ਹੋਇਆ, ਖੰਭੇ 'ਚ ਵੱਜਿਆ। ਇੱਕ ਇਹਦੇ ਥੱਲੇ ਦੀ ਐਂ ਸਾਈਕਲ ਲੰਘ ਗਿਆ, ਕਹਿੰਦੇ ਐ ਭੈਣ ਦੀ ਡਾਂਗ।
ਸਾਈਕਲ ਵਾਲਾ ਥੱਲੇ ਭੈਣ ਦੀ ਡਾਂਗ ਲੈਣ ਗਿਆ ਸੀ।
ਦੇਖੋ, ਰੱਖਣ ਵਾਲਾ ਰੱਬ ਹੈ ਭੈਣ ਦੀ ਡਾਂਗ ਆ।
ਮੇਨ ਮੁੱਦਾ ਐਕਸੀਡੈਂਟ ਨਹੀਂ ਹੈਗਾ, ਸਿਰਫ ਭੈਣ ਦੀ ਡਾਂਗ ਆ।
ਦੇਖੋ ਬਾਬੇ, ਭੈਣ ਦੀ ਡਾਂਗ।
ਜਮਰਾਜ ਦੀ ਭੈਣ ਦੀ ਡਾਂਗ।
ਕਿੱਡਾ ਖਤਰਨਾਕ ਐਕਸੀਡੈਂਟ ਹੋਇਆ, ਪਰ ਬੰਦੇ ਨੂੰ ਖਰੋਚ ਤੱਕ ਨਹੀਂ ਆਈ।
ਬਾਕੀ ਬਚਾਅ ਹੋ ਗਿਆ, ਭੈਣ ਦੀ ਡਾਂਗ।
ਹਾਂਜੀ, ਜਾਈਏ ਡਿਊਟੀ ਤੇ?
ਹਾਂਜੀ ਹਾਂਜੀ।
ਮੱਥਾ ਤਾਂ ਐਵੇਂ ਚੁੰਮਿਆ ਜਿੱਦਾਂ ਪਾਣੀਪਤ ਦੀ ਲੜਾਈ 'ਚ ਚੱਲਾ ਹੋਵੇ ਬਾਈ ਗੋੜੀਆ ਦੇ ਰਸਤੇ।
ਚਾਚਾ, ਫਿਰ ਚਾਚੀਆਂ ਘਰ ਕੱਲੀਆਂ ਹੁੰਦੀਆਂ ਡਿਊਟੀ ਤੇ ਜਾਣ ਤੋਂ ਬਾਅਦ?
ਸੋ ਡਿਊਟੀ ਤੇ ਵੀ ਜਾਣ ਦਾ ਟਾਈਮ ਹੋ ਗਿਆ ਆਪਣਾ।
ਤੂੰ ਚੱਲ ਡਿਊਟੀ, ਮੈਂ ਹੁੰਨਾ ਪਿੱਛਿਓਂ। ਡਿਊਟੀ ਤੇ ਦੁੰਬ ਦੇਣੀ ਹੈ ਜਾ ਕੇ, ਘਰ ਇਹਨੂੰ ਗਰੀਸ ਦੇ। ਪੁੱਤ, ਤੇਰਾ ਪਾਣੀ ਜਲਦੀ ਖਤਮ ਕਰ ਦੇਣਾ ਇਹਨਾਂ ਨੇ।
ये बड़ी अच्छी बात कही आप।
ਜਾਈਏ ਡਿਊਟੀ ਤੇ।
ਹਾਂਜੀ ਹਾਂਜੀ।
ਬਾਈ, ਡਬਲ ਸਿਮ ਲੱਗਦਾ। ਇਹਨੂੰ ਦਹੀਂ ਖਵਾਓ, ਰੂਸ ਯੂਕਰੇਨ ਦੀ ਜੰਗ ਤੇ ਚੱਲਿਆ ਏ।
ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਇਆ ਕਰੋ।
मुझको मत सताओ, मैं कुछ खाकर मर जाऊंगा नहीं तो।
ਲੋਕੀ ਠੀਕ ਹੀ ਕਹਿੰਦੇ ਸੀ ਕਿ ਤੂੰ
ਕੀ ਕਹਿੰਦੇ ਸੀ? ਕੀ ਕਹਿੰਦੇ ਸੀ ਕਿ ਬਲੈਕ ਹੀ ਆ ਮੈਂ?
ਗਾਂਧੀ ਖੰਨੇ ਵਾਲਾ ਨਾ, ਗਾਂਧੀ ਥੱਲੇ ਵਾਲਾ।
ਮਸਤ ਜੋਕ ਮਾਰਾ ਰੇ ਯਾ, ਹੱਸ ਰੇ ਹਲਕਟ ਹੱਸ।
ਕੀ ਹਾਂ? ਉਂਗਲੀ ਦੇਤੀ ਕਿਸੇ ਨੇ?
ਮੈਂ ਬਲੈਕੀਆ।
ਬਲੈਕੀਆ ਨਾ, ਨਲੈਕੀਆ।
Wow, very dangerous. ਕੀ ਕਹਿੰਦੇ ਸੀ ਕਿ ਬਲੈਕ ਹੀ ਆ ਮੈਂ?
ਬਲੈਕੀਆ ਨਾ, ਟੱਟੀਆਂ ਲੱਗੀਆਂ।
ਮੈਂ ਬਲੈਕੀਆ।
ਬਲੈਕੀਆ ਨਹੀਂ, ਲੋਕੀ ਫੁੱਦੂ ਵੀ ਕਹਿੰਦੇ ਸੀ, ਉਹ ਵੀ ਤੈਨੂੰ।
क्या बात है सर, क्या बात है सर, क्या बात, ये बात है। अरे सर, क्या बात है।
ਚੁੱਡ ਦਾਸ ਸਾਲਾ ਦਲੈਂਕੜਾ ਜਿਹਾ ਕਰਦਾ ਕੀ ਆ?
ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੌਰਾਹੇ ਤੇ, ਜਿਹੜੇ ਸੀ ਚੌਰਾਹੇ ਤੇ ਗਿਆ ਸਾਨੂੰ ਛੱਡ ਕੇ।
ਸ਼ੁਕਰ ਕਰ ਚੁਰਾਹੇ ਤੇ ਛੱਡ ਗਿਆ, ਬਣਦਾ ਤਾਂ ਖੂਹ 'ਚ ਧੱਕਾ ਸੀ। ਆਇਆ ਤਾਂ ਹੋਣਾ ਵਿਚਾਰਾ, ਗਾਣਾ ਸੁਣ ਕੇ ਭੱਜ ਗਿਆ।
ਗਜਬ ਬੇਇੱਜ਼ਤੀ ਹੈ।
ਜਾਂਦੀ ਵਾਰੀ ਪਿੱਠ ਵੀ ਘੁਮਾ ਕੇ ਪਿੱਛੇ ਤੱਕਿਆ ਨਾ।
ਉਹ ਆਵੇ ਜਾਂ ਨਾ ਆਵੇ, ਸ਼ਰਮ ਤਾਂ ਆਉਣੀ ਬਣਦੀ ਆ ਨਾ।
ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੌਰਾਹੇ ਤੇ।
ਇਹਨਾਂ ਲੱਛਣਾਂ ਕਰਕੇ ਅਗਲਾ ਚੌਰਾਹੇ ਤੇ ਛੱਡ ਕੇ ਗਿਆ ਤੈਨੂੰ।
ये बड़ी अच्छी बात कही आप।
ਜਿਹੜੇ ਸੀ ਚੌਰਾਹੇ ਤੇ।
ਇੱਥੇ ਕੀ ਕਰਦੀ? ਚੱਲ ਚੌਰਾਹੇ ਤੇ।
ਗਿਆ ਸਾਨੂੰ ਛੱਡ ਕੇ।
ਪਹਿਲਾਂ ਤਾਂ ਚੌਰਾਹਾ ਢਾਓ ਆਹ।
ਬੜੇ ਸੋਹਣੇ ਲੇਖ ਮੇਰੇ, ਜੋ ਲੇਖਾਂ ਵਿੱਚ ਤੂੰ ਲਿਖਿਆ।
ਮੂੰਹ ਇਦਾਂ ਅੜਦਾ ਜਿੱਦਾਂ ਰੱਬ ਦੇ ਕੱਟੇ ਮੂੰਹ 'ਚ ਪਾਉਣੇ ਹੋਣ। ਚੈਨ ਭੁੱਦ ਚਾਹੇ ਟਰਾਲੀ ਬੈਗ ਲਾ ਦੇ ਮੂੰਹ 'ਚ।
ਸਾਨੂੰ ਰੱਬ ਤੋਂ ਪਹਿਲਾਂ ਵੇ ਹਰ ਵਾਰੀ ਤੂੰ ਦਿਖਿਆ।
ਇਹਦੀ ਹਰ ਵੀਡੀਓ 'ਚ ਡੰਬ ਪੱਟੀ ਰਹਿੰਦੀ ਐ।
ਜੋ ਲੇਖਾਂ ਵਿੱਚ ਤੂੰ ਲਿਖਿਆ।
ਪਿਆਸਾ ਕਾਂ ਲਿਖਿਆ ਮੱਥੇ ਤੇ। ਲੋਕਾਂ ਦੀ ਪਰਵਾਹ ਨਾ ਕਰ ਬਾਈ, ਲੋਕ ਗਾਲਾਂ ਕੱਢਦੇ ਹੀ ਹੁੰਦੇ ਆ, ਮੈਂ ਵੀ ਲੋਕਾਂ ਨਾਲ ਹੀ ਆ। ਵੀਰੇ, ਕਦੇ ਟਾਈਮ ਕੱਢ ਕੇ ਮੇਰੇ ਫਨ ਤੇ ਵੱਜੀਂ।
बड़ा हरामी हो बेटा।
ਵੱਖ ਵੱਖ ਹੋ ਕੇ ਕਿਵੇਂ ਜੀਆ ਕਰਾਂਗੇ?
ਅਸੀਂ ਹੀ ਤੇਰੇ ਜਾਣ ਪਿੱਛੋਂ ਦਾਰੂ ਚ ਮਿਲਾ ਕੇ।
ਬਾਬਾ, ਸਾਹ ਤਾਂ ਲੈ ਲਾ, ਕਿਉਂ ਲੀਵਰ ਦੀ ਭੈਣ ਕੱਢਣੀ ਆ?
ਅਸੀਂ ਹੀ ਤੇਰੇ ਜਾਣ ਪਿੱਛੋਂ।
ਕੀ ਲੋੜ ਸੀ ਦਿਹਾੜੀ ਤੋੜ ਕੇ ਇਹ ਸਭ ਦੱਸਣ ਦੀ?
ਲੱਕ ਦੇ ਨੀ ਮਾਰ ਹੁਲਾਰੇ, ਲੁੱਟ ਕੇ ਲੈ ਗਈ ਮੁਟਿਆਰੇ।
ਮੀਸ਼ੋ ਤੋਂ ਡਾਊਨਲੋਡ ਕੀਤਾ ਸਸਤਾ ਗੀਤਾ ਜੈਲਦਾਰ।
अभी मजा आएगा ना भिड़ू।
ਖੜੇ ਦੇ ਤੇਜ਼ ਤੇਰੇ ਨੇ ਚੁਣ ਚੁਣ ਕਈ ਗੱਭਰੂ ਮਾਰੇ।
ਦਾੜ੍ਹੀ ਵੇਖੋ ਇਹਦੀ, ਜਿਵੇਂ ਕੜਛੀ ਨੂੰ ਸਾਗ ਲੱਗਾ ਹੁੰਦਾ।
Once more, once more, once more.
Heart beat ਨਾ, ਹਾਰਟ ਅਟੈਕ। ਦੇਖਦਾ ਕੀ ਆ ਬਾਪੂ, ਚੜ੍ਹਾ ਦੇ ਉੱਪਰ। ਬਾਈ, ਗੀਤਾ ਘੱਟ ਚੀਤਾ ਜ਼ਿਆਦਾ ਲੱਗਦਾ। CID ਵਾਲਾ ਡਾਕਟਰ ਸਾਲੋਂ ਹੀ ਲੱਗਦਾ ਇਹ ਤਾਂ।
ਖਤਮ, bye bye, tata, good bye.
अब अगर तुम लोग नए हो तो सब्सक्राइब करो, वो जो लाल वाला बटन है उसके साथ स्कैम करो या फिर महफिल जमाओ, मुझे नहीं पता, बस क्लिक हो जाना चाहिए।